ਅੱਜ ਦੀ ਮੰਡੀਰ ਬਸ ਉਹਨੂੰ ਚੱਕਦੀ, ਉਹ ਜਿਹੜੇ ਟੈਗ ਬਦਮਾਸ਼ੀ ਵਾਲਾ ਲਾਈ ਫਿਰਦੇ। ਅਸਲੀ ਆ ਹੀਰੋ ਜਿਹੜੇ ਸਾਡੀ ਕੌਮ ਦੇ, ਉਹਨਾਂ ਨੂੰ ਹੀ ਮਾਈਂਡ ਚੋਂ ਭੁਲਾਈ ਫਿਰਦੇ। ਕਲਾਕਾਰੀ ਏ ਕੇ ਸੰਤਾਲੀ ਚੱਕਦੀ, ਤੇ ਜੋਧੇ ਜਾਂਦੇ ਸੜਕਾਂ ਤੇ ਮਾਰੇ ਮਿੱਤਰੋ। ਜਿਉਂਦੇ ਜੀ ਤਾਂ ਬੰਦੇ ਨੂੰ ਗਦਾਰ ਦੱਸਦੇ, ਮਰੇ ਪਿੱਛੋਂ ਤੁਰਦੇ ਆ ਸਾਰੇ ਮਿੱਤਰੋ। ਹੋ ਗਏ ਨੇ ਹਾਲਾਤ ਯਾਰੋ ਕੈਸੇ ਅੱਜ ਦੇ, ਆਪਣੇ ਪਛਾਣ ਹੀ ਭੁਲਾਈ ਫਿਰਦੇ। ਅੱਜ ਦੀ ਮੰਡੀਰ ਬਸ ਉਹਨੂੰ ਚੱਕਦੀ, ਉਹ ਜਿਹੜੇ ਟੈਗ ਬਦਮਾਸ਼ੀ ਵਾਲਾ ਲਾਈ ਫਿਰਦੇ। ਅਸਲੀ ਆ ਹੀਰੋ ਜਿਹੜੇ ਸਾਡੀ ਕੌਮ ਦੇ, ਉਹਨਾਂ ਨੂੰ ਹੀ ਮਾਈਂਡ ਚੋਂ ਭੁਲਾਈ ਫਿਰਦੇ।
ਵਾਹ ਵਾਹ, ਕਮਾਲ ਬਾਈ ਦੀ ਕਲਮ ਯਾਰ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jagdeep Maan. ਅੱਜ ਕੱਲ ਨਵੇਂ ਮੁੰਡਿਆਂ ਦੀਆਂ ਕਲਮਾਂ ਬਹੁਤ ਸੋਹਣੀਆਂ ਨੇ, ਪਰ ਉਹ ਅੱਗੇ ਨਹੀਂ ਆ ਰਹੇ। ਅੱਗੇ ਉਹ ਕਿਉਂ ਨਹੀਂ ਆ ਰਹੇ? ਕਿਉਂਕਿ ਆਪਾਂ ਟੈਲੈਂਟ ਦੀ ਕਦਰ ਨਹੀਂ ਕਰਦੇ। ਆਪਾਂ ਉਹ ਬੰਦਿਆਂ ਨੂੰ ਅੱਗੇ ਲੈ ਕੇ ਆਉਣੇ ਆ ਜਿਨ੍ਹਾਂ ਕੋਲੇ ਕੋਈ ਟੈਲੈਂਟ ਨਹੀਂ ਹੁੰਦਾ, ਜਿਨ੍ਹਾਂ ਦੀ ਕੋਈ ਕਲਮ ਨਹੀਂ ਹੁੰਦੀ, ਉਹ ਬੰਦਿਆਂ ਨੂੰ ਆਪਾਂ ਬੜਾਵਾ ਦਿੰਦੇ ਹੈਗੇ। ਤੇ ਅੱਜ ਮੇਰੇ ਨਾਲ ਐਦਾਂ ਦੀ ਇੱਕ ਕਲਮ ਵਾਲਾ ਬਾਈ ਹੈਗਾ, ਤੇ ਕਈ ਕਲਮਾਂ ਗਰੀਬੀ ਵਾਲੀ ਕੰਧ ਥੱਲੇ ਆ ਕੇ ਟੁੱਟ ਜਾਂਦੀਆਂ ਨੇ। ਜਦੋਂ ਉਹ ਕਲਮਾਂ ਟੁੱਟ ਜਾਂਦੀਆਂ ਨੇ, ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ। ਜਦੋਂ ਬੰਦਾ ਗਰੀਬੀ 'ਚ ਹੁੰਦਾ ਨਾ, ਉਦੋਂ ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ। ਜੇ ਨਾ ਕੋਈ ਕਲਾਕਾਰ ਫੜੇ, ਨਾ ਕੋਈ ਊਂ ਉਹਨਾਂ ਦਾ ਕੋਈ ਇੰਟਰਵਿਊ ਕਰਨ ਆਵੇ, ਨਾ ਕੋਈ ਉਹਨਾਂ ਨਾਲ ਗੱਲਬਾਤ ਕਰੇ, ਕਿਉਂਕਿ ਜਿੰਨਾ ਚਿਰ ਬੰਦੇ ਦਾ ਨਾਮ ਨਹੀਂ ਬਣਦਾ, ਜਿੰਨਾ ਚਿਰ ਬੰਦਾ ਗੁੰਮਨਾਮ ਹੈ, ਉਹਨਾਂ ਚਿਰ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਤਾਂ ਬਾਈ ਜੀ ਆਪਣੀ ਇਹੀ ਕੋਸ਼ਿਸ਼ ਰਹੂਗੀ, ਇਹੀ ਕੋਸ਼ਿਸ਼ ਆਪਣੀ ਹੈਗੀ ਹੈ ਵੀ ਜੇ ਆਪਾਂ ਨਵੇਂ ਮੁੰਡਿਆਂ ਨੂੰ, ਨਵੇਂ ਮੁੰਡਿਆਂ ਦੀ ਜਿਹੜੀਆਂ ਕਲਮਾਂ ਨੇ ਜੋ ਅੱਜ ਕੱਲ੍ਹ ਬਹੁਤ ਸੋਹਣੀਆਂ ਨੇ, ਆਪਾਂ ਉਹਨਾਂ ਨੂੰ ਅੱਗੇ ਲੈ ਕੇ ਆਉਣਾ, ਆਪਣੀ ਇਹ ਕੋਸ਼ਿਸ਼ ਹੈ। ਤੇ ਅੱਜ ਆਪਾਂ ਬਹੁਤ ਵਧੀਆ ਕਲਮ ਦੇ ਮਾਲਕ ਬਾਈ ਕੋਲੇ ਆਏ ਹੋਏ ਆ, ਜਿਹੜੇ ਆਉਣ ਵਾਲੇ ਸਮੇਂ ਦੇ ਆਪਾਂ ਸਟਾਰ ਕਹਿ ਸਕਦੇ ਹਾਂ। ਇਹਨਾਂ ਦੀ ਕਲਮ ਇੱਕ ਦਿਨ ਜ਼ਰੂਰ ਬੋਲੂਗੀ। ਜਿੱਥੋਂ ਤੱਕ ਮੈਨੂੰ ਗੀਤ ਸੁਣਾਇਆ ਬਾਈ ਨੇ, ਮੇਰਾ ਦਿਲ ਕਹਿੰਦਾ ਵੀ ਇਹਨਾਂ ਦੀ ਕਲਮ ਜ਼ਰੂਰ ਬੋਲੂ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ।
ਕੀ ਨਾਮ ਆ ਆਪਣਾ?
ਸੰਜੂ ਜੀ।
ਸੰਜੂ, ਕਿਹੜਾ ਪਿੰਡ ਆ?
ਤਾਂਸਪੁਰ।
ਤਾਮਸਪੁਰਾ। ਕਦੋਂ ਲਿਖਣ ਦਾ ਸ਼ੌਂਕ ਆਪਾਂ ਨੂੰ ਕਦੋਂ ਤੋਂ ਪਿਆ?
ਇਹ ਸਕੂਲ ਟਾਈਮ ਤੋਂ ਹੀ ਹੈ ਜੀ।
ਸਕੂਲ ਟਾਈਮ ਤੋਂ।
ਹਾਂਜੀ।
ਕਿੰਨੀ ਉਮਰ ਹੋ ਗਈ ਆਪਣੀ?
ਮੇਰੀ ਹੋ ਗਈ ਜੀ ਪੱਚੀ ਸਾਲ।
ਪੱਚੀ ਸਾਲ। ਨਾਲੇ ਕਹਿੰਦੇ ਵੀ ਲਿਖਣ ਵਾਸਤੇ ਬਾਹਲਾ ਵੱਡਾ ਤਜਰਬਾ ਚਾਹੀਦਾ, ਵੀ ਬੰਦੇ ਨੂੰ ਬਾਹਲੀ ਨੌਲੇਜ ਆਉਣੀ ਚਾਹੀਦੀ ਆ। ਤੁਸੀਂ ਲਿਖਣ ਵਾਲਾ ਕੰਮ ਕਿੱਥੋਂ ਸ਼ੁਰੂ ਕੀਤਾ ਸੀ?
ਲਿਖਣਾ ਜੀ ਜਿੱਥੋਂ ਤੱਕ ਵੈਸੇ ਸਹੀ ਵੀ ਹੈ, ਪਰ ਜਦੋਂ ਕਿਸੇ ਨੂੰ ਜਾਂਚ ਹੋਵੇ ਉਹਨਾਂ ਲਈ ਕੁਛ ਔਖਾ ਵੀ ਨਹੀਂ ਹੁੰਦਾ।
ਹੂੰ ਹੂੰ
ਜਦੋਂ ਨਾ ਆਪਾਂ ਕਿਸੇ ਕੰਮ ਤੋਂ ਵਾਕਿਫ ਨਾ ਹੋਈਏ ਤਾਂ ਉਹ ਔਖਾ ਹੀ ਹੁੰਦਾ।
ਹੂੰ ਠੀਕ ਹੈ।
ਹਾਂਜੀ।
ਤੇ ਜਦੋਂ ਆਪਾਂ ਇਹ ਕਿਹਨੂੰ ਕਿਸੇ ਨੂੰ ਆਪਾਂ ਕਿਸੇ ਨੂੰ ਦੇਖ ਕੇ ਆਪਣਾ ਆਈਡਲ ਮੰਨਿਆ ਸੀਗਾ ਯਾਰ ਵੀ ਆਪਾਂ ਯਾਰ ਉਹ ਬੰਦੇ ਦੀ ਯਾਰ ਕਲਮ ਬਾਹਲੀ ਘੈਂਟ ਆ, ਵੀ ਆਪਾਂ ਤਾਂ ਯਾਰ ਲਿਖਣਾ ਬਸ?
ਸਿੱਧੂ ਮੂਸੇਵਾਲੇ ਜੀ।
ਸਿੱਧੂ ਮੂਸੇਵਾਲੇ ਬਾਈ।
ਜੀ।
ਸਿੱਧੂ ਮੂਸੇਵਾਲੇ ਬਾਈ ਬਾਰੇ ਤਾਂ ਦੱਸਣ ਦੀ ਲੋੜ ਹੀ ਨਹੀਂ, ਉਹਨਾਂ ਦੀ ਕਲਮ ਤਾਂ।
ਤੁਹਾਨੂੰ ਪਤਾ ਹੀ ਹੈ, ਬਾ ਕਮਾਲ ਹੀ ਸੀਗੀ ਤੇ ਬਾ ਕਮਾਲ ਹੀ ਹੈਗੀ ਹੈ ਤੇ ਰਹੂਗੀ ਵੀ, ਉਹ ਤਾਂ ਰਹਿੰਦੀ ਦੁਨੀਆ ਤੱਕ ਨਾਮ ਰਹਿਣਾ। ਉਹਨਾਂ ਨੂੰ ਦੇਖ ਕੇ ਬਾਈ ਕਹਿੰਦਾ ਮੈਂ ਲੱਗਿਆ, ਤੇ ਗੀਤ ਵੀ ਜਮਾ ਸਿੱਧੂ ਮੂਸੇ ਵਾਲੇ ਵਰਗੀ ਲਿਖੀ ਫਿਰਦਾ। ਤੇ ਇੱਕ ਗੀਤ ਸੁਣਾ ਦੋ ਜੇ।
ਸਦਾ ਆਪਣੀ ਕਮਾਈਏ, ਹੱਕ ਕਿਸੇ ਦਾ ਨਾ ਮਾਰੀਏ, ਜਿਹੜਾ ਨਜ਼ਰਾਂ ਚੋਂ ਲੈ ਜੇ ਉਹਨੂੰ ਦਿਲ ਚੋਂ ਵਸਾਰੀਏ। ਮੁੱਢ ਤੋਂ ਜੋ ਦਿਲਾਂ ਵਿੱਚ ਖਾਰ ਰੱਖਦੇ, ਗੱਲਾਂ ਬੈਠ ਕੇ ਕਦੇ ਨਾ ਸੋਚੀਆਂ। ਹੋ ਤੁਰਦੇ ਆ ਮੇਰੇ ਸਾਲੇ ਹਿੱਕ ਤਾਣ ਕੇ, ਤੀਵੀਆਂ ਦੇ ਸਿਰਾਂ ਉੱਤੋਂ ਖਾਣ ਰੋਟੀਆਂ। ਹੋ ਤੁਰਦੇ ਆ ਮੇਰੇ ਸਾਲੇ ਹਿੱਕ ਤਾਣ ਕੇ, ਤੀਵੀਆਂ ਦੇ ਸਿਰਾਂ ਉੱਤੋਂ ਖਾਣ ਰੋਟੀਆਂ। ਦੂਰੋਂ ਕਰੀਏ ਸਕੇਨ ਜਿਹੜਾ ਡਾਟ ਲੱਗਦਾ, ਕਰਦੇ ਯਾਰੇ ਭਲਾਈਆਂ ਜਿਵੇਂ ਲੋਟ ਲੱਗਦਾ। ਦੂਰੋਂ ਕਰੀਏ ਸਕੇਨ ਜਿਹੜਾ ਡਾਟ ਲੱਗਦਾ, ਕਰਦੇ ਯਾਰੇ ਭਲਾਈਆਂ ਜਿਵੇਂ ਲੋਟ ਲੱਗਦਾ। ਬੈਲੀ ਬਣਦੇ ਮਰੋੜ ਮੁੱਛਾਂ ਕੁੰਡੀਆਂ ਕੁੜੇ, ਖਾ ਕੇ ਮੀਟ ਦੀਆਂ ਚਾਰ ਬੋਟੀਆਂ। ਹੋ ਤੁਰਦੇ ਆ ਮੇਰੇ ਸਾਲੇ ਹਿੱਕ ਤਾਣ ਕੇ, ਤੀਵੀਆਂ ਦੇ ਸਿਰਾਂ ਉੱਤੋਂ ਖਾਣ ਰੋਟੀਆਂ। ਹੋ ਤੁਰਦੇ ਆ ਮੇਰੇ ਸਾਲੇ ਹਿੱਕ ਤਾਣ ਕੇ, ਤੀਵੀਆਂ ਦੇ ਸਿਰਾਂ ਉੱਤੋਂ ਖਾਣ ਰੋਟੀਆਂ।
ਕਿਆ ਬਾਤ ਹੈ ਯਾਰ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਸਿੱਧੂ ਮੂਸੇ ਵਾਲੇ ਨੂੰ ਫੋਲੋ ਕਰਦਾ ਤੇ ਲਿਖਦਾ ਵੀ ਸਿੱਧੂ ਮੂਸੇ ਵਾਲੇ ਵਾਂਗੂ ਹੀ ਹੈ। ਜੋ ਅੱਜ ਕੱਲ੍ਹ ਦੌਰ ਚੱਲ ਰਿਹਾ, ਆਪਾਂ ਰੀਲਾਂ ਤੇ ਦੇਖ ਰਹੇ ਹਾਂ ਹਨਾ, ਰੀਲਾਂ ਤੇ ਅੱਜ ਕੱਲ੍ਹ ਕੀ ਚੱਲ ਰਿਹਾ ਵੀ ਤੀਵੀਂ ਦਿਖਾਓ ਤੇ ਵਿਊ ਪਾਓ, ਇਹ ਅੱਜ ਦੀ ਸੱਚਾਈ ਹੈ। ਮੈਂ ਵੈਸੇ ਕੋਈ ਮਾੜਾ ਮੋਟਾ ਬੋਲ ਜਾਂ ਤਾਂ ਤੁਸੀਂ ਮਾਫ ਕਰਿਓ, ਵੈਸੇ ਅੱਜ ਦੀ ਸੱਚਾਈ ਹੈ ਇਹ। ਬਾਈ ਕੀ ਸੋਚ ਕੇ ਲਿਖਿਆ ਸੀਗਾ?
ਇਹ ਕਈ ਜੀ ਜਿਵੇਂ ਅੱਜ ਕੱਲ੍ਹ ਲੋਕ ਜਾਂ ਮੁੰਡੇ ਕੁੜੀਆਂ ਨੂੰ ਪੈਸੇ ਵਾਲੀ ਕੁੜੀ ਜ਼ਿਆਦਾਤਰ ਦੇਖ ਕੇ ਪਸ- ਅਹ ਕੁੜੀਆਂ ਦਾ ਵੀ ਵੈਸੇ ਨੇਚਰ ਹੀ ਹੋ ਗਿਆ ਵੀ ਕੋਈ ਪੈਸੇ ਵਾਲਾ ਮੁੰਡਾ ਦੇਖਿਆ ਤੇ ਉਹਦੇ ਮਗਰ, ਤੇ ਮੁੰਡਿਆਂ ਦਾ ਵੀ ਇਹੀ ਫਿਰ ਜਿਵੇਂ ਦਾ ਜ਼ਮਾਨਾ ਜੀ ਉਵੇਂ ਦਾ ਹੋਣਾ ਪੈਂਦਾ।
ਹੂੰ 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 ਜ਼ਮਾਨਾ ਇੱਕ ਵੀ ਅੱਜ ਕੱਲ੍ਹ ਦੁਨੀਆ ਨੇ ਮੇਰੇ ਹਿਸਾਬ ਨਾਲ ਪੈਸਾ ਮੁੱਖ ਕਰ ਲਿਆ।
ਜੀ।
ਜਦੋਂ ਹੁਣ ਆਪਾਂ ਰੀਲਾਂ ਦੇਖਦੇ ਹਾਂ ਤਾਂ ਜ਼ਿਆਦਾਤਰ ਰੀਲਾਂ ਬੰਦੇ ਦੀਆਂ ਤੀਵੀਂ ਨਾਲ ਹੀ ਆਉਂਦੀਆਂ ਨੇ, ਹਨਾ, ਵੀ ਯਾਰ ਇਹ ਤੋਂ ਲੋਕ ਦੇਖਣ ਹੈ ਤੇ ਚੰਗੇ ਸਾਨੂੰ ਪੈਸੇ ਕਮਾਈ ਜਾਵੇ,
ਜੀ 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 ਜੀ। ਹੂੰ। ਉਹਨਾਂ ਨੂੰ ਕੱਪੜੇ ਘੱਟ ਵੱਧ ਦਾ ਹੀ ਕੋਈ ਮਤਲਬ ਨਹੀਂ ਵੀਰੇ, ਬਸ ਉਹਨਾਂ ਨੂੰ ਪੈਸਿਆਂ ਦਾ ਹੀ ਮਤਲਬ ਹੈ।
ਕੋਈ ਮਤਲਬ ਨਹੀਂ, ਪੈਸੇ ਦਾ ਹੀ ਮਤਲਬ ਆ। ਬਾਈ ਆਹ ਗੀਤ ਬਹੁਤ ਜ਼ਿਆਦਾ ਸੋਹਣਾ ਲਿਖਿਆ, ਇਹ ਅੱਜ ਦੀ ਸੱਚਾਈ ਵੀ ਆ ਤੇ ਤੁਹਾਨੂੰ ਵੀ ਗੀਤ ਸੋਹਣਾ ਲੱਗਿਆ ਹੋਊਗਾ। ਤੁਸੀਂ ਬਸ ਅੱਗੇ ਅੱਗੇ ਦੇਖੋ ਸਹੀ, ਅੱਗੇ ਅੱਗੇ ਤਾਂ ਹਜੇ ਹੋਰ ਚੀਜ਼ਾਂ ਬਹੁਤ ਪਈਆਂ ਨੇ, ਅੱਗੇ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਜਦੋਂ ਤੁਸੀਂ ਆਹ ਚੀਜ਼ ਲਿਖੀ ਸੀਗੀ, ਇਹ ਫਿਰ ਤੁਸੀਂ ਵੀ ਅੱਜ ਦੇ ਮਾਹੌਲ ਤੇ ਲਿਖੀ ਸੀਗੀ?
ਇਹ ਵੀਰੇ ਮੈਂ ਕਿਤੇ ਗਿਆ ਹੋਇਆ ਸੀ, ਉੱਥੇ ਕੋਈ ਘਰ ਜਮਾਈ ਸੀਗਾ ਤੇ ਉਹ ਬੰਦਾ ਮੈਨੂੰ ਦੇਖ ਕੇ ਨਾ, ਜਿਵੇਂ ਹੁਣ ਇੱਕ ਗਰੀਬ ਬੰਦੇ ਨੂੰ ਦੇਖ ਕੇ ਮੈਂ ਯਾਰ ਦੋਸਤ ਦੀ ਗੱਡੀ ਮੰਗਵੀਂ ਲੈ ਗਿਆ ਤੇ ਮੈਨੂੰ ਗੱਡੀ ਦੇਖ ਕੇ ਤੇ ਉਹ ਬੰਦਾ ਨਾ ਅੱਖਾਂ ਜਿਹੀਆਂ ਚਾੜੇ।
ਹੂੰ ਹੂੰ ਹਾਂ
ਮੈਂ ਕਿਹਾ ਯਾਰ ਗਰੀਬ ਬੰਦੇ ਦੇ ਵੀ ਸੁਪਨੇ ਹੁੰਦੇ ਆ ਯਾਰ, ਉਹ ਗੱਡੀਆਂ ਨਹੀਂ ਚਲਾ ਸਕਦੇ?
ਹਾਂ ਹਾਂ ਚਲਾ ਸਕਦੇ ਆ,
ਵੀ ਜ਼ਰੂਰੀ ਥੋੜੀ ਹੈ ਕੋਈ ਵੱਡੇ ਬੰਦੇ ਹੀ ਗੱਡੀਆਂ ਚਲਾ ਸਕਦੇ ਆ।
ਹੂੰ ਹੂੰ ਹੂੰ
ਤਾਂ ਉਹ ਬੰਦਾ ਬਈ ਦੇਖ ਕੇ ਨਾ ਚ ਉਹ ਬੰਦਾ ਅੱਖਾਂ ਜਿਹੀਆਂ ਕੱਢਦਾ ਸੀ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਯਾਰ, ਅਗਲੇ ਦੀ ਮਰਜ਼ੀ ਆ।
ਹੂੰ
ਤਾਂ ਮੇਰੇ ਉਹ ਖੌਰ ਸੀਗੀ, ਉਹ ਆਪਾਂ ਵੈਸੇ ਲੜਾਈ ਕਰਕੇ ਤਾਂ ਉਵੇਂ ਤਾਂ ਕੱਢ ਨਹੀਂ ਸਕਦੇ, ਆਪਣੇ ਲਵੇ ਕਲਮ ਹੈ, ਕਲਮ ਦੇ ਲਾਇਸੈਂਸ ਦੀ ਲੋੜ ਨਹੀਂ ਹੁੰਦੀ ਇਹਨੂੰ, ਠੀਕ ਹੈ।
ਹਾਂ ਕੱਢ ਨਹੀਂ ਸਕਦੇ। ਹੂੰ ਕੋਈ ਲੋੜ ਨਹੀਂ ਹੁੰਦੀ।
ਤੇ ਆਪਾਂ ਫਿਰ ਆਉਂਦੇ ਹੀ ਫਿਰ ਬਣਾਤਾ ਜੀ।
ਹੂੰ ਦੇਖੋ ਬਾਈ ਕਿੰਨੀ ਸੋਹਣੀ ਚੀਜ਼ ਹੁੰਦੀ ਹੈ ਨਾ ਇਹ, ਪਰਮਾਤਮਾ ਵੱਲੋਂ ਦਿੱਤੀ ਹੋਈ ਬਖਸ਼ ਹੁੰਦੀ ਹੈ ਬੰਦੇ ਨੂੰ, ਵੀ ਬੰਦਾ ਜਿਹੜੀ ਚੀਜ਼ ਬੰਦੇ ਨਾਲ ਹੋ ਜੇ ਉਹੀ ਬੰਦੇ ਨੇ ਕਾਪੀ ਤੇ ਚੇਪ ਦੇਣੀ।
ਤੇ ਆਪਾਂ ਜਦੋਂ ਕਹਿੰਦੇ ਆ ਵੀ ਜੇ ਆਪਾਂ ਕਲਮ ਦਾ ਵਾਰ ਕਹਿੰਦੇ ਪਿਸਟਲ ਦੇ ਵਾਰ ਨਾਲੋਂ ਭੈੜਾ ਹੁੰਦਾ, ਰਫਲ ਦੇ ਵਾਰ ਨਾਲੋਂ ਭੈੜਾ ਹੁੰਦਾ ਕਲਮ ਦਾ ਵਾਰ, ਹੈਂ?
ਸਹੀ ਗੱਲ ਹੈ, ਸਹੀ ਗੱਲ ਹੈ।
ਕਿਉਂਕਿ ਕਲਮ ਨਾਲ ਬੰਦਾ ਨਾਲੇ ਤਾਂ ਆਪਦੀ ਗੱਲ ਕਹਿ ਦਿੰਦਾ, ਨਾਲੇ ਬੰਦੇ ਤੇ ਕੋਈ ਪਰਚਾ ਨਹੀਂ ਪੈਂਦਾ।
ਜੀ ਜੀ
ਜੇ ਆਪਾਂ ਕਿਸੇ ਤੇ ਗੋਲੀ ਮਾਰਾਂਗੇ ਉਹਤੇ ਪਰਚਾ ਪਊਗਾ, ਜੇਲ੍ਹ 'ਚ ਉਮਰ ਲੰਘ ਜਾਂਦੀ ਹੈ, ਜੋ ਫਾਇਦੇ ਵਾਲੀ ਗੱਲ ਹੈ ਹੀ ਨਹੀਂ ਗੀ।
ਹਾਂਜੀ, ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਇਹ ਜਦੋਂ ਆਪਾਂ ਵੀ ਹੁਣ ਤੱਕ ਕਿੰਨੇ ਕੁ ਗੀਤ ਲਿਖਤੇ?
ਮੈਂ ਵੈਸੇ ਯਾਰਾਂ ਦੋਸਤਾਂ ਦੇ ਲਿਖੇ ਵੀ ਗਾਉਣਾ ਜੀ।
ਹੂੰ।
ਮੇਰੇ ਯਾਰ ਦੋਸਤ ਬਹੁਤ ਵਧੀਆ ਘੈਂਟ ਮੁੰਡੇ ਨੇ, ਬਹੁਤ ਵਧੀਆ ਲਿਖਦੇ ਨੇ, ਗਾਉਂਦੇ ਵੀ ਨੇ।
ਹੂੰ।
ਪਰ ਮੈਂ ਜ਼ਿਆਦਾਤਰ ਮੇਰੇ ਯਾਰਾਂ ਦੋਸਤਾਂ ਦੀ ਕਲਮ ਨੂੰ ਜ਼ਿਆਦਾ ਉਹ ਮੰਨਦਾ, ਕਿਉਂਕਿ ਆਹ ਉਹ ਕਹਿੰਦਾ ਹੁੰਦਾ ਨਾ ਵੀ ਆਪਦੇ ਪਾਇਆ ਕੱਪੜਾ, ਆਪਾਂ ਯਾਰ ਦੋਸਤ ਦੇ ਕੱਪੜੇ ਪਾਏ ਨੂੰ ਕਹਿੰਦੇ ਆਹ ਬੜਾ ਜੱਚਦਾ ਯਾਰ ਤੇਰੇ ਤੇ।
ਹੂੰ। ਆਹ ਬੜਾ
ਉਹੀ ਗੱਲ ਹੈ ਵੀ ਉਹ ਉਹਦੀ ਲਿਖੀ ਕਲਮ ਨਾ ਮੈਨੂੰ ਐ ਲੱਗਦੀ ਵੀ ਆਹ ਯਾਰ ਜ਼ਿਆਦਾ ਸੋਹਣੀ ਆ।
ਹਾਂ।
ਮੈਂ ਆਪ ਉਹ ਮੇਰੇ ਵਾਲੀ ਨੂੰ ਵਧੀਆ ਮੰਨਦੇ ਆ ਤੇ ਮੈਂ ਉਹਨਾਂ ਵਾਲੀ ਨੂੰ ਵਧੀਆ ਮੰਨਦਾ।
ਵੀ ਜਿਵੇਂ ਆਪਾਂ ਅੱਜ- ਅਕਸਰ ਦੇਖਦੇ ਹਾਂ ਅੱਜ ਕੱਲ ਵੀ ਯਾਰ ਜਦੋਂ ਬੰਦਾ ਗਰੀਬੀ 'ਚ ਹੁੰਦਾ ਹਨਾ, ਜਿਵੇਂ ਬੰਦਾ ਵੀ ਜਦੋਂ ਬੰਦੇ ਦਾ ਕੋਈ ਯਾਰ ਸਟੈਂਡ ਨਹੀਂ ਹੁੰਦਾ, ਸਟੈਂਡ ਤੇ ਬੰਦਾ ਨਹੀਂ ਹੁੰਦਾ ਆਪਣੀ ਜ਼ਿੰਦਗੀ 'ਚ ਹਨਾ, ਉਦੋਂ ਬੰਦੇ ਨੂੰ ਯਾਰ ਕੋਈ ਉਹ ਨਿਗਾਹ ਨਾਲ ਦੇਖਦਾ ਨਹੀਂ ਹੈਗਾ, ਬੰਦੇ ਦਾ ਕੋਈ ਸਤਿਕਾਰ ਨਹੀਂ ਕਰਦਾ।
ਜੀ, ਜੀ। ਜੀ ਜੀ।
ਹੁਣ ਜਿਵੇਂ ਤੁਹਾਡੇ ਕੋਲੇ ਕਲਮ ਆ, ਤੁਹਾਡੇ 'ਚ ਟੈਲੈਂਟ ਆ ਹਨਾ, ਉਹ ਕਿਸੇ ਨੇ ਨਹੀਂ ਦੇਖਣਾ। ਤੁਹਾਡੇ ਨਾਲ ਕਦੇ ਇਹੋ ਜਿਹੀਆਂ ਗੱਲਾਂ ਹੋਈਆਂ ਨੇ?
ਹਾਂਜੀ, ਯਾਰ ਦੋਸਤ ਬਥੇਰਾ ਫੁੱਦੂ ਲਾ ਗਏ ਜੀ।
ਹੂੰ।
ਮੈਂ ਯਾਰ ਦੋਸਤਾਂ ਤੇ ਵੀ ਲਿਖਿਆ ਸੀ।
ਹੂੰ।
ਹੋ ਯਾਰੀਆਂ ਨਿਭਾਉਣ ਦਾ ਜੋ ਵਾਅਦਾ ਕਰਦਾ ਸੀ, ਸਾਲਾ ਵਿੱਚੋਂ ਪੂਰਾ ਲੁੱਚਾ ਉੱਤੋਂ ਸਾਧਾਂ ਵਰਗਾ ਸੀ। ਯਾਰੀਆਂ ਨਿਭਾਉਣ ਦਾ ਜੋ ਵਾਅਦਾ ਕਰਦਾ ਸੀ, ਸਾਲਾ ਵਿੱਚੋਂ ਪੂਰਾ ਲੁੱਚਾ ਉੱਤੋਂ ਸਾਧਾਂ ਵਰਗਾ ਸੀ। ਸਾਡੀ ਬਦਨਾਮੀ ਕਰੇ ਤੀਜੇ ਬੰਦੇ ਕੋਲੇ ਜਾ ਕੇ, ਸਾਡੀ ਬਦਨਾਮੀ ਕਰੇ ਤੀਜੇ ਬੰਦੇ ਕੋਲੇ ਜਾ ਕੇ, ਦੱਸਦਾ ਕਿਉਂ ਨੀ ਉਹ ਤੂੰ ਘਾਟ ਆਪਦੀ। ਹਲੇ ਤਾਂ ਉਹ ਸ਼ੇਰ ਵਿੱਚ ਪੂਣੀ ਵੀ ਨੀ ਕੱਤੀ, ਸਾਲਾ ਪਹਿਲਾਂ ਹੀ ਦਿਖਾ ਗਿਆ ਔਕਾਤ ਆਪਦੀ। ਹਲੇ ਤਾਂ ਉਹ ਸ਼ੇਰ ਵਿੱਚ ਪੂਣੀ ਵੀ ਨੀ ਕੱਤੀ, ਸਾਲਾ ਪਹਿਲਾਂ ਹੀ ਦਿਖਾ ਗਿਆ ਔਕਾਤ ਆਪਦੀ। ਐਵੇਂ ਲਿਖਿਆ ਸੀ।
ਕਿਆ ਬਾਤ ਹੈ ਯਾਰ, ਬਹੁਤ ਬਾਈ ਸੱਚੀ ਬਹੁਤ ਸੋਹਣੀ ਕਲਮ ਹੈ। ਮੈਨੂੰ ਆਪਦੇ, ਮੈਂ ਤੁਹਾਨੂੰ ਆਪਦੇ ਦਿਲ ਦੀ ਗੱਲ ਦੱਸ ਰਿਹਾ, ਮੈਨੂੰ ਪੂਰਾ ਆਨੰਦ ਆ ਰਿਹਾ, ਪੂਰਾ ਸਵਾਦ ਆ ਰਿਹਾ ਯਾਰ ਵੀ ਕਿੰਨੇ ਘੈਂਟ ਘੈਂਟ ਗੀਤ ਲਿਖੀ ਬੈਠਾ ਨਾ, ਪਰ ਹਜੇ ਤੱਕ ਕੋਈ ਬਾਂਹ ਨਹੀਂ ਫੜੀ ਕਿਸੇ ਵੀ ਕਲਾਕਾਰ ਨੇ ਲਾ ਲਓ, ਕਿਸੇ ਵੀ ਕਿਸੇ ਨੇ ਵੀਡੀਓ ਵਾਲੇ, ਕਿਸੇ ਡਾਇਰੈਕਟਰ ਨੇ ਜਾਂ ਮਿਊਜ਼ਿਕ ਡਾਇਰੈਕਟਰ ਨੇ ਹਜੇ ਤੱਕ ਕੋਈ ਇੰਨੀ ਚੰਗੀ ਤਰ੍ਹਾਂ ਬਾਂਹ ਨਹੀਂ ਫੜੀ। ਆਪਾਂ ਕੀ ਕੰਮ ਕਰਦੇ ਹਾਂ ਬਾਈ?
ਮੈਂ Security Guard ਹਾਂ ਸਕੂਲ 'ਚ।
ਸਕੂਲ 'ਚ, ਸਕੂਲ ਦੇ ਵਿੱਚ Security Guard ਦਾ ਕੰਮ ਕਰਦਾ, ਪਰ ਫਿਰ ਵੀ ਬਾਈ ਕਹਿੰਦਾ ਆਪਾਂ ਹੌਸਲਾ ਨਹੀਂ ਛੱਡਣਾ। ਵੈਸੇ ਸਿਆਣੇ ਇੱਕ ਗੱਲ ਕਹਿੰਦੇ ਆ ਵੀ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੰਦਿਆਂ ਚੜਾਈਆਂ ਰਹਿੰਦੀਆਂ। ਤੇ ਸਿਆਣੇ ਕਹਿੰਦੇ ਨੇ ਵੀ ਜੇ ਆਪਣਾ ਸਮਾਂ ਚੰਗਾ ਗਾ ਤਾਂ ਪੈਰ ਨਾ ਛੱਡੋ, ਜੇ ਆਪਣਾ ਸਮਾਂ ਮਾੜਾ ਤਾਂ ਮਿਹਨਤ ਨਾ ਛੱਡੋ।
ਜੀ।
ਤਾਂ ਮਿਹਨਤ ਬਾਈ ਨੇ ਛੱਡੀ ਨਹੀਂ ਹੈਗੀ। ਮਿਹਨਤ ਕਹਿੰਦਾ Security Guard ਦੀ ਨੌਕਰੀ ਕਰਦਾ ਸਕੂਲ ਦੇ ਵਿੱਚ। ਤੇ ਗੀਤਾਂ ਦਾ ਗੀਤ ਤਾਂ ਤੁਸੀਂ ਸੁਣੀ ਜਾਂਦੇ ਹੋ। ਅੱਜ ਤੱਕ ਤੁਸੀਂ ਕਦੇ ਐ ਪਹੁੰਚ ਕੀਤੀ ਹੈ ਵੀ ਯਾਰ ਆਪਾਂ ਯਾਰ ਕਿਸੇ ਕਲਾਕਾਰ ਨੂੰ ਗੀਤ ਦੇ ਕਦੇ ਕਲਾਕਾਰ ਤੱਕ ਪਹੁੰਚ ਹੋਈ ਹੈ?
ਨਹੀਂ ਜੀ, ਕਲਾਕਾਰ ਤੱਕ ਤਾਂ ਨਹੀਂ ਹੋਈ। ਵੈਸੇ ਬਾਈ ਸਿੱਧੂ ਮੂਸੇਵਾਲਾ ਕਹਿ ਕੇ ਗਿਆ ਸੀ, ਕਹਿੰਦਾ ਇੱਕ ਇਹੋ ਜਿਹਾ ਦੌਰ ਲੈ ਕੇ ਆਵਾਂਗੇ ਆਪਾਂ ਵੀ ਉੱਥੇ ਟੈਲੈਂਟ ਦੀ ਕਦਰ ਹੋਣੀ, ਉੱਥੇ ਪੈਸੇ ਦੀ ਕਦਰ ਨਹੀਂ ਹੋਣੀ।
ਹੂੰ। ਹੂੰ। ਹੂੰ।
ਬਸ ਉਸੇ ਚੀਜ਼ ਨੂੰ ਪੱਲੇ ਬੰਨ ਰੱਖਿਆ ਵੀ ਐਂ ਸੋਚਦੇ ਹਾਂ ਜਿੱਦਣ ਕਦਰ ਹੋਈ ਆਪਦੇ ਟੈਲੈਂਟ ਨਾਲ ਹੀ ਹੋਊਗੀ।
ਵੀ ਟਾਈਮ ਕਦੇ ਆਊਗਾ।
ਹਾਂ, ਕਦੇ ਤਾਂ ਟਾਈਮ ਆਊਗਾ।
ਕਹਿ ਸਕਦਾ ਵੀ ਬਾਰਾਂ ਸਾਲਾਂ ਬਾਅਦ ਪਰਮਾਤਮਾ ਰੂੜੀ ਦੀ ਵੀ ਸੁਣ ਲੈਂਦਾ।
ਜੀ ਜੀ ਜੀ।
ਹੂੰ।
ਜੀ।
ਤੇ ਜਦੋਂ ਅੱਗੇ ਆਪਾਂ ਹੁਣ ਬਥੇਰੇ ਆਪਣੇ ਧੋਖੇ ਹੋਏ ਨੇ, ਕਦੇ ਕੋਈ ਕਿਸੇ ਨੇ ਕਿਹਾ ਵੀ ਯਾਰ ਹਾਂ ਯਾਰ ਮੈਂ ਤੈਨੂੰ ਅੱਗੇ ਲੈ ਜੂੰ ਯਾਰ, ਜਾਂ ਕਿਸੇ ਨੇ ਕੋਈ ਝੂਠਾ ਜਿਹਾ ਦਿਲਾਸਾ ਦਿੱਤਾ ਹੈਗਾ ਕੋਈ, ਜਾਂ ਕਿਸੇ ਨੇ ਬਾਂਹ ਫੜੀ ਹੈਗੀ, ਕੋਈ ਹੈਗਾ ਕੋਈ ਮਿੱਤਰ?
ਹਾਂਜੀ, ਵਧੀਆ। ਆਪਣੇ ਮੁੰਡੇ ਆਪਾਂ ਨੂੰ ਇੱਥੋਂ ਛਾਨੀ ਤੋਂ ਮੁੰਡਾ ਮਿਲਿਆ ਗਾ ਸਾਹਿਲ, ਵੈਸੇ ਰਕਾਬ ਛਾਨੀ ਤੋਂ ਮਿਊਜ਼ਿਕ ਬਣਾਉਂਦਾ ਮੁੰਡਾ, ਬਹੁਤ ਘੈਂਟ ਬੰਦਾ ਗਾ।
ਹੂੰ ਹੂੰ
ਆਪਾਂ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਹੀ ਬੰਦੇ ਨੇ ਆਪਣੀ ਬਾਂਹ ਫੜੀ। ਆਪਣੇ ਦੋ ਚਾਰ ਟਰੈਕ ਆਏ ਵੀ ਨੇ, ਤਿੰਨ ਹੋਰ ਨਵੇਂ ਵੀ ਕਰਵਾਏ ਨੇ, ਉਹਨਾਂ ਦਾ ਬਹੁਤ ਸਪੋਰਟ ਮਿਲੀ ਆਪਾਂ ਨੂੰ, ਮਾਲਕ ਨੇ ਬਾਂਹ ਫੜੀ ਹੈ ਜੀ ਆਪਣੀ।
ਹੂੰ ਅੱਛਾ। ਹੂੰ ਤੇ ਜਿਹੜੇ ਤੁਹਾਡੇ ਟ- ਵੀ ਗੀਤ ਹੁਣ ਤੱਕ ਕਿੰਨੇ ਗੀਤ ਆ ਗਏ?
ਤਿੰਨ ਗਾਣੇ ਮੇਰੇ ਔਨ ਆਪਣੇ ਇਸ ਟਾਈਮ ਆਪਣੇ ਪਏ ਆ YouTube ਤੇ ਜੀ।
ਅੱਛਾ, ਉਹਨਾਂ ਚੋਂ ਕੋਈ ਗੀਤ ਰੂਬਰੂ ਕਰ ਦਿਓ ਦਰਸ਼ਕਾਂ ਦੇ।
ਹਾਂਜੀ, ਤੇ ਸੁਣਾ ਦਿੰਦੇ। ਬੜਾ ਚਿਰ ਬਿੱਲੋ ਘੁੱਟ ਸਬਰਾਂ ਦਾ ਪੀਤਾ, ਤੈਨੂੰ ਕਹਿਣ ਦਾ ਮੈਂ ਅੱਜ ਮਸਾਂ ਹੌਸਲਾ ਏ ਕੀਤਾ। ਕਰਦਾ ਪਿਆਰ ਤੈਨੂੰ ਕਾਫੀ ਟਾਈਮ ਤੋਂ, ਬਸ ਕਦੇ ਬਿੱਲੋ ਇਜ਼ਹਾਰ ਜਾਂ ਨੀ ਕੀਤਾ। ਵੇਖੀ ਤੋੜ ਜੀ ਨਾ ਦਿਲ ਡੁੱਬ ਜਾਣੀਏ, ਮੈਂ ਨਾ ਤੈਨੂੰ ਪਿਆਰ ਕਰਦਾ। ਕਹਿਣਾ ਮੰਨ ਲੈ ਤੂੰ ਜਾਣੇ ਹਾਂ, ਕਰਦੇ ਰਕਾਨੇ ਮੁੰਡਾ ਹੱਥੋਂ ਨਾ ਲੰਘਾ ਲਈ ਹਥਿਆਰ ਵਰਗਾ। ਮੰਨ ਲੈ ਤੂੰ ਜਾਣੇ ਹਾਂ, ਕਰਦੇ ਰਕਾਨੇ ਮੁੰਡਾ ਹੱਥੋਂ ਨਾ ਲੰਘਾ ਲਈ ਹਥਿਆਰ ਵਰਗਾ।
ਵਾਹ ਯਾਰ ਕਿਆ ਬਾਤ ਆ, ਬਹੁਤ ਬਈ ਸੋਹਣਾ ਬ- ਗਾਉਂਦਾ ਵੀ ਬਈ ਸੋਹਣਾ ਤੇ ਕਲਮ ਵੀ ਘੈਂਟ ਹੈ। ਤੇ ਆਪਾਂ ਜੇ ਟੁੱਟੇ ਦਿਲ ਵਾਲੇ ਬੰਦੇ ਵੀ ਹੁੰਦੇ ਹੈਗੇ ਹਨਾ, ਆਪਣੇ ਬਥੇਰੇ ਭਰਾ ਬੈਠੇ ਹੋਣੇ, ਤੇ ਕੋਈ ਸੈਡ Song ਵਗੈਰਾ ਹੋ ਜੇ ਇੱਕ ਅੱਧਾ।
ਹਾਂਜੀ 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 ਹਾਂਜੀ। ਸੈਡ Song ਸੁਣਾ ਦਿੰਦੇ।
ਸੈਡ Song ਸੁਣਾ ਦਿਓ।
ਕਈ ਸਾਲਾਂ ਤੋਂ ਮਗਰੋਂ ਆਈ ਕਾਲ ਪੁਰਾਣੀ ਦੀ, ਸੁਣ ਕੇ ਉਹਦੀ ਬਾਜ ਫੇਰ ਘੁੱਟ ਪੀਤੀ ਪਾਣੀ ਦੀ। ਬੜੇ ਪਿਆਰ ਨਾਲ ਪੁੱਛਿਆ ਕੀ ਐ ਹਾਲ ਸੋਹਣਿਆ ਵੇ, ਮੰਦੇ ਹੁੰਦੇ ਹਾਲ ਜੋ ਆਦੀ ਹੋਣ ਸ਼ਰਾਬਾਂ ਦੇ। ਅੱਜ ਕੱਖਾਂ ਵਾਂਗੂ ਰੁਲ ਗਿਆ ਤੇਰੇ ਬਾਅਦ ਸੋਹਣੀਏ ਨੀ, ਕਦੇ ਹੁੰਦੇ ਸੀ ਰਾਜ ਅੱਲ੍ਹੜੇ ਤੇਰੇ ਖਾਬਾਂ ਦੇ। ਅੱਜ ਕੱਖਾਂ ਵਾਂਗੂ ਰੁਲ ਗਿਆ ਤੇਰੇ ਬਾਅਦ ਸੋਹਣੀਏ ਨੀ, ਕਦੇ ਹੁੰਦੇ ਸੀ ਰਾਜ ਅੱਲ੍ਹੜੇ ਤੇਰੇ ਖਾਬਾਂ ਦੇ। ਮੇਰੀ ਅੱਖ ਚੋਂ ਡਿੱਗਿਆ ਹੰਝੂ ਤੇਰੇ ਲਈ ਪਾਣੀ ਅੱਖੀਆਂ ਦਾ, ਉਦੋਂ ਹੀ ਟੁੱਟਿਆ ਮਾਣ ਤੇਰੇ ਤੋਂ ਆਸਾਂ ਰੱਖੀਆਂ ਦਾ। ਕਦ ਮੁੜਦੇ ਸੱਜਣ ਹੱਥਾਂ ਚੋਂ ਜੋ ਹੱਥ ਛੁਡਾ ਤੁਰ ਗਏ, ਮੁੜ ਫੇਰਾ ਵੀ ਨੀ ਪਾਉਂਦੇ ਹੋਣ ਜੋ ਸਵਾਰ ਜਹਾਜ਼ਾਂ ਦੇ। ਅੱਜ ਕੱਖਾਂ ਵਾਂਗੂ ਰੁਲ ਗਿਆ ਤੇਰੇ ਬਾਅਦ ਸੋਹਣੀਏ ਨੀ, ਕਦੇ ਹੁੰਦੇ ਸੀ ਰਾਜ ਅੱਲ੍ਹੜੇ ਤੇਰੇ ਖਾਬਾਂ ਦੇ। ਅੱਜ ਕੱਖਾਂ ਵਾਂਗੂ ਅੱਜ ਕੱਖਾਂ ਵਾਂਗੂ ਰੁਲ ਗਿਆ ਤੇਰੇ ਬਾਅਦ ਸੋਹਣੀਏ ਨੀ, ਕਦੇ ਹੁੰਦੇ ਸੀ ਰਾਜ ਅੱਲ੍ਹੜੇ ਤੇਰੇ ਖਾਬਾਂ ਦੇ।
ਬਹੁਤ ਸੋਹਣਾ ਬਈ, ਅਸੀਂ ਦੁਆ ਕਰਦੇ ਹਾਂ ਵੀ ਤੁਹਾਡੀ ਕਲਮ ਵੀ ਕਦੇ ਅੱਗੇ ਆਵੇ, ਤੁਸੀਂ ਤੁਹਾਡਾ ਚਿਹਰਾ ਵੀ ਕਦੇ ਅੱਗੇ ਆਵੇ ਦੁਨੀਆ ਦੇ, ਤੁਹਾਨੂੰ ਵੀ ਦੁਨੀਆ ਜਾਣੇ, ਤੁਹਾਨੂੰ ਵੀ ਦੁਨੀਆ ਦੂਰ ਤੋਂ ਕਹੇ ਵੀ ਹਾਂ ਯਾਰ ਉਹ ਮੁੰਡਾ, ਉਹ ਪਿੰਡ ਦਾ ਮੁੰਡਾ ਬਹੁਤ ਸੋਹਣਾ ਲਿਖਦਾ, ਬਹੁਤ ਸੋਹਣਾ ਗਾਉਂਦਾ।
ਹਾਂਜੀ ਹਾਂਜੀ।
ਤੇ ਬਾਈ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਕਹਿਣਾ ਚਾਹਣਾ ਗਾ, ਹੈਂ, ਜੇ ਤੂੰ ਕੁਛ ਹੋਰ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਹੀ ਕਰ ਦਿਓ। ਕਈ ਵਾਰ ਵੀਡੀਓ ਇੰਨੀ ਜ਼ਿਆਦਾ ਸ਼ੇਅਰ ਕਰਿਓ ਬਾਈ ਵੀ ਵੀਡੀਓ ਜਿੱਥੋਂ ਤੱਕ ਪਹੁੰਚਣੀ ਚਾਹੀਦੀ ਉੱਥੋਂ ਤੱਕ ਪਹੁੰਚ ਜੇ। ਕਲਮ ਬਹੁਤ ਜ਼ਿਆਦਾ ਸੋਹਣੀ ਹੈ। ਕੋਈ ਸਿੰਗਰ ਵੀਰ, ਕੋਈ ਮਿਊਜ਼ਿਕ ਡਾਇਰੈਕਟਰ ਤਾਂ ਵੀਰ ਨਾਲ ਜ਼ਰੂਰ ਸੰਪਰਕ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਗੁਲਾਬ
ਤੇ ਕਿਹੜੇ ਕਲਾਕਾਰ ਵੀ ਤੁਸੀਂ ਕੀ ਚਾਹੁੰਦੇ ਹੋ ਵੀ ਕਿਹੜਾ ਕਲਾਕਾਰ ਤੁਹਾਡੀ ਵੀਡੀਓ ਦੇਖੇ, ਤੁਹਾਡਾ ਗੀਤ ਲਵੇ, ਉਹ ਗੀਤ ਗਾਵੇ, ਕਿਹੜੇ ਕਲਾਕਾਰ ਨੂੰ ਚਾਹੁੰਦੇ ਹੋ?
ਆਪਣੇ ਗੁਲਾਬ ਸਿੱਧੂ ਬਾਈ ਵਾਸਤੇ ਲਿਖਿਆ ਸੀਗਾ ਮੈਂ, ਜਿਵੇਂ ਉਹਨਾਂ ਦੇ ਬਾਹਾਂ ਤੇ ਟੈਟੂ ਟੂਟੂ ਨੇ ਤੇ ਆਪਣੇ ਕੰਨਾਂ 'ਚ ਮੁੰਦਰਾਂ ਨੇ।
ਹੂੰ ਹੂੰ
ਮੈਨੂੰ ਵੈਸੇ ਸੋਹਣਾ ਲੱਗਦਾ ਬਾਈ ਵੀ, ਜਿਵੇਂ ਸਿੱਧੂ ਮੂਸੇਵਾਲਾ ਆਪਾਂ ਨੂੰ ਆਪਣਾ ਭਰਾ ਲੱਗਦਾ, ਉਵੇਂ ਉਹ ਉਹ ਬਾਈ ਵੀ ਆਪਣਾ ਭਰਾ ਹੀ ਲੱਗਦਾ।
ਵੀ ਗੁਲਾਬ ਸਿੱਧੂ ਦੇ ਪੂਰੇ ਪੱਕੇ ਫੈਨ ਹੋ?
ਹਾਂਜੀ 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 ਹਾਂਜੀ।
ਹੂੰ ਹੂੰ
ਤੇ ਉਹਨਾਂ ਤੇ ਲਿਖਿਆ ਸੀ, ਉਹ ਸ਼ੌਂਕ ਦਾ ਤਾਂ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ, ਹੌਲੀ ਹੌਲੀ ਪੂਰੇ ਕਰੀ ਜਾਂਦਾ ਏ ਮੁੰਡਾ। ਉਹ ਸ਼ੌਂਕ ਦਾ ਤਾਂ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ, ਹੌਲੀ ਹੌਲੀ ਪੂਰੇ ਕਰੀ ਜਾਂਦਾ ਏ ਮੁੰਡਾ। ਨਾਲੇ ਅਸੀਂ ਕਿਹੜਾ ਕਿਸੇ ਮੂਹਰੇ ਹੱਥ ਅੱਡਦੇ, ਸਾਡੀ ਹੱਕ ਦੀ ਕਮਾਈ ਸੋਹਣੀਏ। ਬਾਹਾਂ ਉੱਤੇ ਟੈਟੂ ਕੰਨਾਂ ਵਿੱਚ ਮੁੰਦਰਾਂ ਨੀ ਮੁੰਡਾ ਫਿਰਦਾ ਪਵਾਈ ਸੋਹਣੀਏ। ਨਵੀਂ ਨਵੀਂ ਚੋਬਰ ਤੇ ਚੜੀ ਆ ਜਵਾਨੀ, ਵੇਖੀ ਉੱਠਦੀ ਤਬਾਹੀ ਸੋਹਣੀਏ। ਬਾਹਾਂ ਉੱਤੇ ਟੈਟੂ ਕੰਨਾਂ ਵਿੱਚ ਮੁੰਦਰਾਂ ਨੀ ਮੁੰਡਾ ਫਿਰਦਾ ਪਵਾਈ ਸੋਹਣੀਏ। ਸਪਲੈਂਡਰ ਤੇ ਸ਼ੌਂਕ ਨਾਲ ਲਾਈ ਦੀ ਆ ਗੇੜੀ, ਦੱਸ ਇਹੋ ਜਿਹੀ ਆ ਕਿਹੜੀ ਸਾਨੂੰ ਤੱਕਦੀ ਨੀ ਜਿਹੜੀ। ਸਪਲੈਂਡਰ ਤੇ ਸ਼ੌਂਕ ਨਾਲ ਲਾਈ ਦੀ ਆ ਗੇੜੀ, ਦੱਸ ਇਹੋ ਜਿਹੀ ਆ ਕਿਹੜੀ ਸਾਨੂੰ ਤੱਕਦੀ ਨੀ ਜਿਹੜੀ। ਸਾਡਾ ਰਹਿਣਾ ਬਹਿਣਾ ਕਈਆਂ ਤੋਂ ਸਹਾਰ ਨਹੀਂ ਹੁੰਦਾ, ਹਰ ਨਵਾਂ ਮੁੰਡਾ ਮਿੱਤਰੋ ਬੇਕਾਰ ਨਹੀਂ ਹੁੰਦਾ। ਸਾਨੂੰ ਜਣੀ ਖਣੀ ਨਾਲ ਵੀ ਪਿਆਰ ਨਹੀਂ ਹੁੰਦਾ, ਤੂੰ ਹੀ ਰਾਣੀਆਂ ਬਣਾਈ ਸੋਹਣੀਏ। ਬਾਹਾਂ ਉੱਤੇ ਟੈਟੂ ਕੰਨਾਂ ਵਿੱਚ ਮੁੰਦਰਾਂ ਨੀ ਮੁੰਡਾ ਫਿਰਦਾ ਪਵਾਈ ਸੋਹਣੀਏ। ਨਵੀਂ ਨਵੀਂ ਚੋਬਰ ਤੇ ਚੜੀ ਆ ਜਵਾਨੀ, ਵੇਖੀ ਉੱਠਦੀ ਤਬਾਹੀ ਸੋਹਣੀਏ।
ਬਾਈ ਗਲਾ ਗਾ ਵੀ ਗੁਲਾਬ ਸਿੱਧੂ ਵਰਗੇ ਦਿੱਤਾ।
ਚਲੋ
ਤਾਂ ਬਾਈ ਆ ਵੀਡੀਓ ਨੂੰ ਵੀ ਗੁਲਾਬ ਸਿੱਧੂ ਵੀਰ ਤੱਕ ਜ਼ਰੂਰ ਪਹੁੰਚਾਇਓ, ਤੇ ਜੇ ਵੀਡੀਓ ਉੱਥੇ ਤੱਕ ਪਹੁੰਚੇ ਤਾਂ ਇੱਕ ਵਾਰੀ ਸੇਵਾ ਦਾ ਮੌਕਾ ਬਾਈ ਨੂੰ ਜ਼ਰੂਰ ਮਿਲੇ, ਤੇ ਵੀਡੀਓ ਵੈਸੇ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਸੋਹਣਾ ਗਾਇਆ, ਬਹੁਤ ਸੋਹਣੀ ਕਲਮ ਆ ਬਾਈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
ਬਾਈ।
ਤੇ ਸਾਡੀ ਦੁਆ ਗੀ ਵੀ ਤੁਸੀਂ ਆਉਣ ਵਾਲੇ ਸਮੇਂ 'ਚ ਸਟਾਰ ਬਣੋ। ਧੰਨਵਾਦ।